ਭਾਰਤ ਦੇਸ਼ ਨੂੰ ਮੁਗਲਾਂ ਦੇ ਕਹਿਰ ਅਤੇ ਅੱਤਿਆਚਾਰਾਂ ਤੋਂ ਬਚਾਉਣ ਲਈ ਹਿੰਦੂ ਧਰਮ ਦੀ ਰਾਖੀ ਵਾਸਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਅਤੇ ਹੋਰ ਲੱਖਾਂ ਹਜ਼ਾਰਾਂ ਸਿੱਖਾਂ ਦੀ ਕੁਰਬਾਨੀ ਹੋਈ ਸੀ। ਪੂਰੇ ਭਾਰਤ ਵਿੱਚ ਕੋਈ ਅਜਿਹੀ ਜਗ੍ਹਾ ਨਹੀਂ ਜਿੱਥੇ ਗੁਰੂ ਕੇ ਸਿੱਖਾਂ ਨੇ ਖੂਨ ਨਹੀਂ ਡੋਲ੍ਹਿਆ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਆਓ ਫਿਰ ਇੱਕ ਵਾਰੀ ਗੁਰੂ ਕੇ ਸਿੰਘਾਂ ਦੇ ਇਤਿਹਾਸ ਤੇ ਪੰਨੇ ਫਰੋਲੀਏ। ਵੀਡੀਓ ਨੂੰ ਪੂਰਾ ਸੁਣਨਾ ਜੀ, ਰੂਹ ਕੰਬ ਜਾਵੇਗੀ। ਆਓ ਅੱਜ ਸਿੱਖ ਪੰਥ ਦੇ ਮਹਾਨ ਯੋਧੇ ਬੰਦਾ ਸਿੰਘ ਬਹਾਦਰ ਦੇ ਜੀਵਨ ਉੱਤੇ ਝਾਤ ਮਾਰੀਏ, ਜੋ ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਜੀ ਦਾ ਅਸ਼ੀਰਵਾਦ ਲੈ ਕੇ ਮੁਗਲਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਵੀ ਲਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਪੱਛਮੀ ਕਸ਼ਮੀਰ ਦੇ ਰਾਜ ਪੁੰਛ ਵਿਚਲੇ ਪਿੰਡ ਰਾਜੌਰੀ ਵਿੱਚ ਕੱਤਕ ਸੁਦੀ ਤੇਰਾਂ ਸੰਮਤ ਸਤਾਰਾਂ ਸੌ ਸਤਾਈ, ਇੰਗਲਿਸ਼ ਮਹੀਨਾ ਸਤਾਈ ਅਕਤੂਬਰ ਸੰਨ ਸੋਲਾਂ ਸੌ ਸੱਤਰ ਨੂੰ ਰਾਮਦੇਵ ਰਾਜਪੂਤ ਦੇ ਘਰ ਹੋਇਆ। ਰਾਮਦੇਵ ਵਾਹੀਕਾਰ ਕਿਸਾਨ ਸੀ। ਜੋ ਖੇਤੀ ਕਰਦੇ ਹਨ ਉਸ ਨੂੰ ਵਾਹੀਕਾਰ ਕਿਹਾ ਜਾਂਦਾ ਹੈ। ਉਸ ਨੇ ਆਪਣੇ ਪੁੱਤਰ ਦਾ ਨਾਮ ਲਛਮਣ ਦਾਸ ਰੱਖਿਆ। ਉਸ ਨੇ ਉਸ ਨੂੰ ਵਾਹੀਕਾਰੀ ਜਾਣੀ ਕਿ ਖੇਤੀਬਾੜੀ, ਸ਼ਿਕਾਰ ਕਰਨਾ, ਘੋੜਸਵਾਰੀ, ਸ਼ਸਤਰਾਂ ਦੀ ਵਰਤੋਂ ਆਦਿ ਦੀ ਸਿਖਲਾਈ ਵੀ ਦਿੱਤੀ। ਲਛਮਣ ਦਾਸ ਮੁੱਢ ਤੋਂ ਹੀ ਨਰਮ ਦਿਲ ਸੀ। ਇੱਕ ਵਾਰ ਸ਼ਿਕਾਰ ਖੇਡਦਿਆਂ ਉਸ ਨੇ ਹਿਰਨੀ ਮਾਰ ਦਿੱਤੀ। ਜਦ ਉਸ ਦਾ ਪੇਟ ਚਾਕ ਕੀਤਾ ਗਿਆ ਤਾਂ ਵਿੱਚੋਂ ਦੋ ਬੱਚੇ ਨਿਕਲੇ, ਜੋ ਲਛਮਣ ਦਾਸ ਦੇ ਸਾਹਮਣੇ ਤੜਫ ਤੜਫ ਕੇ ਮਰ ਗਏ। ਇਸ ਦ੍ਰਿਸ਼ ਨੇ ਉਸ ਦੇ ਦਿਲ ਉੱਪਰ ਅਜਿਹਾ ਅਸਰ ਕੀਤਾ ਕਿ ਉਹ ਘਰ-ਬਾਰ ਛੱਡ ਕੇ ਸਾਧੂ ਬਣ ਗਿਆ। ਸਾਧੂ ਹੋ ਕੇ ਪਹਿਲਾਂ ਉਸ ਨੇ ਜਾਨਕੀ ਪ੍ਰਸਾਦ ਵੈਰਾਗੀ ਪਾਸੋਂ ਉਪਦੇਸ਼ ਲਿਆ, ਜਿਸ ਨੇ ਉਸ ਦਾ ਨਾਮ ਮਾਧੋ ਦਾਸ ਰੱਖਿਆ। ਵੈਰਾਗੀਆਂ ਦੀ ਮੰਡਲੀ ਨਾਲ ਤੁਰਦਾ ਫਿਰਦਾ ਉਹ ਪੰਜਾਬ ਪਹੁੰਚਿਆ। ਇੱਥੇ ਉਸ ਨੇ ਰਾਮ ਥੰਮਣ ਕਸੂਰ ਦੇ ਪਾਸ ਜਾ ਕੇ ਸਾਧੂ ਰਾਮਦਾਸ ਤੋਂ ਉਪਦੇਸ਼ ਲਿਆ, ਪਰ ਮਨ ਨੂੰ ਸ਼ਾਂਤੀ ਫਿਰ ਵੀ ਨਾ ਮਿਲੀ। ਸਾਧੂ ਬਾਣੇ ਵਿੱਚ ਤੁਰਦਾ ਫਿਰਦਾ ਉਹ ਦੱਖਣ ਵਿੱਚ ਨਾਸਕ ਜਾ ਪੁੱਜਾ, ਜੋ ਦਰਿਆਵਾ ਗੋਦਾਵਰੀ ਦੇ ਕੰਢੇ ਹੈ। ਉੱਥੇ ਉਹ ਔਘੜ ਨਾਥ ਜੋਗੀ ਦਾ ਚੇਲਾ ਬਣ ਗਿਆ। ਉਸ ਪਾਸੋਂ ਉਸ ਨੇ ਯੋਗ ਰਾਹੀਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਦੇ ਸਾਧਨ ਸਿੱਖੇ ਅਤੇ ਕਮਾਏ। ਔਘੜਨਾਥ ਦੀ ਮੌਤ ਮਗਰੋਂ ਮਾਧੋ ਦਾਸ ਨਾਂਦੇੜ ਚਲਾ ਗਿਆ। ਉੱਥੇ ਉਸ ਨੇ ਕੁਟੀਆ ਬਣਾਈ ਅਤੇ ਭਜਨ ਤਪ ਕਰਨ ਲੱਗ ਪਿਆ। ਸਹਿਜੇ ਸਹਿਜੇ ਉਸ ਨੇ ਰਿੱਧੀਆਂ ਸਿੱਧੀਆਂ ਦੇ ਚਮਤਕਾਰ ਵਿਖਾ ਕੇ ਇੱਕ ਤਕੜਾ ਮਨ ਮਠ ਡੇਰਾ ਕਾਇਮ ਕਰ ਲਿਆ ਅਤੇ ਆਪ ਉਸ ਦਾ ਮਹੰਤ ਬਣ ਗਿਆ। ਉਸ ਦੇ ਡੇਰੇ ਜੋ ਮੁਸਾਫਰ ਜਾਂ ਸਾਧੂ ਸੰਤ ਆਉਂਦੇ, ਉਹ ਉਹਨਾਂ ਦਾ ਜੰਤਰਾਂ ਮੰਤਰਾਂ ਅਤੇ ਰਿੱਧੀਆਂ ਸਿੱਧੀਆਂ ਨਾਲ ਖੂਬ ਮਖੌਲ ਉਡਾਉਂਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉੱਨੀਵੀਂ ਦਿਨੀਂ ਉੱਧਰ ਹੀ ਗਏ ਹੋਏ ਸਨ। ਆਪ ਸਤੰਬਰ ਸੰਨ ਸਤਾਰਾਂ ਸੌ ਅੱਠ ਸੰਮਤ ਸਤਾਰਾਂ ਸੌ ਪੈਂਹਠ ਵਿੱਚ ਮਾਧੋ ਦਾਸ ਦੇ ਡੇਰੇ ਗਏ। ਉਸ ਨੇ ਉਹਨਾਂ ਉੱਪਰ ਵੀ ਜੰਤਰ ਮੰਤਰ ਚਲਾਉਣ ਦਾ ਯਤਨ ਕੀਤਾ, ਪਰ ਮਹਾਂਬਲੀ ਸਤਿਗੁਰੂ ਉੱਤੇ ਕੋਈ ਅਸਰ ਨਾ ਹੋਇਆ। ਮਾਧੋ ਦਾਸ ਹੈਰਾਨ ਹੋ ਕੇ ਅਤੇ ਅਧੀਨ ਹੋ ਕੇ ਗੁਰੂ ਜੀ ਦੀ ਚਰਨੀਂ ਪਿਆ ਅਤੇ ਕਹਿਣ ਲੱਗਾ, ਮਹਾਰਾਜ ਜੀ, ਮੈਨੂੰ ਮਾਫ਼ ਕਰਨਾ, ਮੈਨੂੰ ਬਖਸ਼ਣਾ, ਮੈਂ ਤੁਹਾਡਾ ਬੰਦਾ ਹਾਂ, ਮੈਨੂੰ ਬਖਸ਼ ਲਓ, ਜੋ ਹੁਕਮ ਕਰੋਗੇ ਉਸ ਦੀ ਪਾਲਣਾ ਕਰਨ ਲਈ ਹਾਜ਼ਰ ਹਾਂ। ਗੁਰੂ ਜੀ ਨੇ ਉਸ ਨੂੰ ਅੰਮ੍ਰਿਤ ਛਕਾ ਕੇ ਉਸ ਦਾ ਨਾਮ ਬੰਦਾ ਸਿੰਘ ਰੱਖਿਆ। ਫਿਰ ਉਸ ਨੇ ਖਾਲਸੇ ਦੀ ਰਹਿਤ ਅਤੇ ਅਸੂਲ ਨੇਮ ਦੱਸੇ, ਨਾਲ ਉਸ ਨੂੰ ਸਿੱਖ ਇਤਿਹਾਸ ਤੋਂ ਵਾਕਫੀ ਕਰਾਈ, ਖਾਸ ਕਰਕੇ ਪੰਜਵੇਂ ਤੇ ਨੌਵੇਂ ਗੁਰੂ ਜੀ ਦੀ ਸ਼ਹੀਦੀ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਮੁਕਤਸਰ ਸਾਹਿਬ ਆਦਿ ਦੇ ਜੰਗਾਂ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਅਤੇ ਹਿੰਦੂਆਂ ਦੇ ਸਿੱਖਾਂ ਨਾਲ ਮੁਗਲ ਰਾਜ ਅਤੇ ਉਸ ਦੇ ਹਮਾਇਤੀਆਂ ਵੱਲੋਂ ਕੀਤੇ ਗਏ ਜ਼ੁਲਮਾਂ ਅੱਤਿਆਚਾਰ ਦਾ ਹਾਲ ਦੱਸਿਆ। ਬੰਦਾ ਸਿੰਘ ਵਿੱਚ ਵੀਰ ਰਸ ਠਾਠਾਂ ਮਾਰ ਉੱਠਿਆ। ਉਸ ਨੇ ਪੰਜਾਬ ਜਾਣ ਕੇ ਜ਼ਾਲਮਾਂ ਨੂੰ ਸੋਧਣ ਦੀ ਆਗਿਆ ਮੰਗੀ। ਬਾਬਾ ਬੰਦਾ ਸਿੰਘ ਜੀ ਦੀ ਬੇਨਤੀ ਮੰਨ ਕੇ ਗੁਰੂ ਜੀ ਨੇ ਉਸ ਨੂੰ ਆਗਿਆ ਕੀਤੀ ਕਿ ਪੰਜਾਬ ਵਿੱਚ ਜਾ ਕੇ ਖਾਲਸੇ ਦੇ ਜਥੇਦਾਰ ਬਣੋ ਅਤੇ ਜ਼ਾਲਮਾਂ ਨੂੰ ਸੋਧੋ। ਸ੍ਰੀ ਦਸ਼ਮੇਸ਼ ਜੀ ਨੇ ਉਹਨਾਂ ਨਾਲ ਪੰਜ ਪਿਆਰੇ ਬਾਬਾ ਵਿਨੋਦ ਸਿੰਘ, ਬਾਬਾ ਕਾਹਨ ਸਿੰਘ, ਬਾਬਾ ਬਾਜ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਰਣ ਸਿੰਘ ਅਤੇ ਵੀਹ ਸਿੰਘ ਹੋਰ ਤੋਰੇ। ਨਾਲ ਹੀ ਆਪ ਨੇ ਆਪਣੇ ਭੱਥੇ ਵਿੱਚੋਂ ਪੰਜ ਤੀਰ ਨਿਸ਼ਾਨ ਤੇ ਨਗਾਰਾ ਦਿੱਤਾ। ਵਿਦਾਇਗੀ ਵੇਲੇ ਗੁਰੂ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਪਦੇਸ਼ ਦਿੱਤਾ, ਜੱਤ ਰੱਖਣਾ, ਪਰਾਈ ਇਸਤਰੀ ਦੇ ਨੇੜੇ ਨਹੀਂ ਜਾਣਾ, ਸਿੱਖੀ ਰਹਿਤ ਵਿੱਚ ਪੱਕੇ ਰਹਿਣਾ, ਮਨ ਬਚਨ ਤੇ ਕਰਮ ਕਰਕੇ ਪਵਿੱਤਰ ਰਹਿਣਾ, ਆਪਣੇ ਆਪ ਨੂੰ ਗੁਰੂ ਪੰਥ ਦਾ ਦਾਸ ਸਮਝਣਾ ਅਤੇ ਪੰਥ ਦੀ ਆਗਿਆ ਦੇ ਅਨੁਸਾਰ ਹੋ ਕੇ ਹੀ ਰਹਿਣਾ, ਆਪਣੇ ਆਪ ਨੂੰ ਗੁਰੂ ਨਾ ਮੰਨਣਾ, ਨਾ ਅਖਵਾਉਣਾ, ਹਰ ਸਮੇਂ ਇਹਨਾਂ ਪੰਜ ਪਿਆਰਿਆਂ ਦੀ ਸਲਾਹ ਅਨੁਸਾਰ ਚੱਲਣਾ, ਦੀਨਾਂ ਅਨਾਥਾਂ ਦੁਖੀਆਂ ਦੀ ਸਹਾਇਤਾ ਕਰਨੀ, ਬੇਗੁਨਾਹਾਂ ਨੂੰ ਤੰਗ ਨਾ ਕਰਨਾ, ਵੰਡ ਕੇ ਛਕਣਾ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖਣਾ ਅਤੇ ਜਦੋਂ ਕੋਈ ਭੀੜ ਬਣੇ ਤਾਂ ਅਰਦਾਸ ਕਰਨੀ, ਗੁਰੂ ਛੇਤੀ ਬਹੁੜੀ ਕਰੇਗਾ। ਗੁਰੂ ਜੀ ਨੇ ਸੰਗਤਾਂ ਦੇ ਨਾਂ ਹੁਕਮਨਾਮੇ ਵੀ ਲਿਖੇ ਕਿ ਉਹ ਬੰਦਾ ਸਿੰਘ ਦੀ ਸਹਾਇਤਾ ਕਰਨ। ਬਾਬਾ ਬੰਦਾ ਸਿੰਘ ਜੀ ਖਾਲਸੇ ਦੇ ਜਥੇਦਾਰ ਦੀ ਪਦਵੀ ਪ੍ਰਾਪਤ ਕਰਕੇ ਪੰਜਾਬ ਵੱਲ ਨੂੰ ਚੱਲ ਪਏ। ਕੁਝ ਮਹੀਨਿਆਂ ਵਿੱਚ ਹੀ ਉਹ ਦਿੱਲੀ ਤੋਂ ਵੀਹ ਕੁ ਮੀਲ ਦੂਰ ਪਰਗਨਾ ਖਰਖੌਂਦਾ ਦੇ ਪਿੰਡ ਸਿਹਾਰੀ ਖੰਡਾ ਪਾਸ ਆ ਟਿਕੇ। ਇੱਥੋਂ ਉਹਨਾਂ ਨੇ ਪੰਜਾਬ ਦੇ ਮੁਖੀ ਸਿੰਘਾਂ ਨੂੰ ਗੁਰੂ ਦਸ਼ਮੇਸ਼ ਜੀ ਦੇ ਹੁਕਮਨਾਮੇ ਭੇਜੇ ਅਤੇ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਆ ਰਲੋ। ਬਾਬਾ ਜੀ ਨੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਸਰਹੰਦ ਦੇ ਫੌਜਦਾਰ ਵਜ਼ੀਰ ਖਾਂ ਅਤੇ ਉਸ ਦੇ ਹਮਾਇਤੀ ਸੁੱਚਾ ਨੰਦ ਨੂੰ ਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਸਜ਼ਾ ਦੇਣ ਆ ਰਹੇ ਹਾਂ। ਨਾਲ ਇਹ ਵੀ ਕਿਹਾ ਕਿ ਜਿਨ੍ਹਾਂ ਪਹਾੜੀ ਰਾਜਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ ਨਾਲ ਵੈਰ ਕਮਾਇਆ ਸੀ, ਉਹਨਾਂ ਨੂੰ ਵੀ ਸੋਧਿਆ ਜਾਵੇਗਾ। ਸਿੰਘ ਵਹੀਰਾਂ ਪਾ ਕੇ ਬਾਬਾ ਜੀ ਨਾਲ ਆ ਰਲੇ। ਬਾਬਾ ਜੀ ਸਰਹੰਦ ਵੱਲ ਵਧਦੇ ਗਏ, ਨਾਲੋਂ ਨਾਲ ਆਪ ਦੀ ਫੌਜ ਵੀ ਵਧਦੀ ਵਡੇਰੀ ਹੁੰਦੀ ਗਈ। ਰਾਹ ਵਿੱਚ ਉਹ ਜ਼ਾਲਮਾਂ ਜਾਬਰਾਂ ਨੂੰ ਸੋਧਦੇ ਗਏ। ਛੱਬੀ ਨਵੰਬਰ ਸੰਨ ਸਤਾਰਾਂ ਸੌ ਅੱਠ ਨੂੰ ਉਹ ਸਮਾਣੇ ਜਾ ਪੁੱਜੇ। ਇਹ ਜਰਵਾਣੇ ਸੱਯਦਾਂ ਦੇ ਮੁਗਲਾਂ ਦਾ ਗੜ੍ਹ ਸੀ। ਇੱਥੋਂ ਦੇ ਸੈਯਦ ਜਲਾਲਦੀਨ ਨੇ ਦਿੱਲੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਤਲਵਾਰ ਨਾਲ ਕੱਟਿਆ ਸੀ। ਇੱਥੋਂ ਦੇ ਦੋ ਪਠਾਣਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੀਸ ਕੱਟੇ ਸਨ। ਇਸ ਕਰਕੇ ਖਾਲਸੇ ਨੂੰ ਇਸ ਨਗਰ ਉੱਤੇ ਬੜਾ ਰੰਜ ਸੀ। ਮੁਗਲਾਂ ਸੱਯਦਾਂ ਆਦਿ ਨੇ ਟਾਕਰਾ ਕੀਤਾ ਪਰ ਹਾਰ ਗਏ। ਜਾਰਵਾਂ ਜ਼ਾਲਮਾਂ ਨੂੰ ਸਜ਼ਾ ਦੇ ਕੇ ਬਾਬਾ ਜੀ ਅਗਾਂਹ ਨੂੰ ਵਧੇ। ਸ਼ਾਹਾਬਾਦ, ਕੁੰਜਪੁਰਾ, ਵਜ਼ੀਰ ਖਾਂ ਦਾ ਪਿੰਡ, ਮੁਸਤਫਾਬਾਦ ਆਦਿ ਮੁਸਲਮਾਨੀ ਜਬਰ ਜ਼ੁਲਮ ਦੇ ਅੱਡੇ ਸਰ ਕਰਕੇ ਬਾਬਾ ਜੀ ਕਪੂਰੀ ਪੁੱਜੇ। ਇੱਥੋਂ ਦਾ ਹਾਕਮ ਕਦਮਦੀਨ ਲੋਕਾਂ ਉੱਤੇ ਬੜਾ ਜ਼ੁਲਮ ਕਰਦਾ ਸੀ।
ਉਹ ਬੜਾ ਵਹਿਸ਼ੀ ਤੇ ਬਦਚਲਣ ਸੀ। ਉਹ ਹਿੰਦੂ ਇਸਤਰੀਆਂ ਨੂੰ ਡੋਲਿਆਂ ਵਿੱਚੋਂ ਕੱਢ ਕੇ ਉਹਨਾਂ ਦੇ ਸੱਤ ਭੰਗ ਕਰਦਾ ਸੀ, ਇੱਜ਼ਤ ਲੁੱਟਦਾ ਸੀ। ਉਹ ਹਿੰਦੂਆਂ ਉੱਪਰ ਹੋਰ ਵੀ ਬੜੀਆਂ ਸਖਤੀਆਂ ਕਰਦਾ ਸੀ। ਕਪੂਰੀ ਨੂੰ ਜਿੱਤ ਕੇ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਬਾਬਾ ਜੀ ਅਗਾਂਹ ਸਢੌਰੇ ਵੱਲ ਹੋਏ। ਉੱਥੋਂ ਦੇ ਹਾਕਮ ਉਸਮਾਨ ਖਾਂ ਨੇ ਗੁਰੂ ਦਸ਼ਮੇਸ਼ ਜੀ ਦੇ ਸੇਵਕ ਸੈਯਦ ਬੁੱਧੂ ਸ਼ਾਹ ਨੂੰ ਇਸ ਵਾਸਤੇ ਕਤਲ ਕੀਤਾ ਸੀ ਕਿ ਉਸ ਨੇ ਭੰਗਾਣੀ ਦੇ ਯੁੱਧ ਵਿੱਚ ਸ੍ਰੀ ਕਲਗੀਧਰ ਜੀ ਦੀ ਸਹਾਇਤਾ ਕੀਤੀ ਸੀ। ਨਾਲੇ ਇਹ ਹਾਕਮ ਹਿੰਦੂਆਂ ਉੱਪਰ ਬਹੁਤ ਸਖਤੀ ਕਰਦਾ ਸੀ। ਸਢੌਰੇ ਤੇ ਹੱਲਾ ਬੋਲਿਆ ਗਿਆ, ਜ਼ੋਰ ਦੀ ਲੜਾਈ ਹੋਈ, ਖਾਲਸੇ ਨੂੰ ਜਿੱਤ ਪ੍ਰਾਪਤ ਹੋਈ ਅਤੇ ਉਸ ਦੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਉਸਮਾਨ ਖਾਂ ਤੇ ਉਸ ਦੇ ਸਾਥੀਆਂ ਨੂੰ ਨਿਰਦੋਸ਼ ਸੈਯਦ ਬੁੱਧੂ ਸ਼ਾਹ ਦੇ ਕਤਲ ਦੇ ਜ਼ੁਲਮ ਬਦਲੇ ਫਾਹੇ ਦਿੱਤਾ ਗਿਆ। ਖਾਲਸਾ ਫਿਰ ਅਗਾਂਹ ਵਧਿਆ। ਇਸ ਤਰ੍ਹਾਂ ਜਾਬਰਾਂ ਜਰਵਾਣਿਆਂ ਨੂੰ ਸੋਧਦੇ ਅਤੇ ਅਨਾਥਾਂ ਦੀ ਸਹਾਇਤਾ ਕਰਦੇ ਬਾਬਾ ਜੀ ਸਰਹੰਦ ਵੱਲ ਵਧੇ। ਸਰਹੰਦ ਅਤੇ ਸਰਹੰਦ ਦੇ ਫੌਜਦਾਰ ਵਜ਼ੀਰ ਖਾਂ ਵਿਰੁੱਧ ਸਿੱਖਾਂ ਨੂੰ ਖਾਸ ਗੁੱਸਾ ਸੀ। ਇੱਥੇ ਵਜ਼ੀਰ ਖਾਂ ਦੇ ਹੁਕਮ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣੇ ਤੇ ਕਤਲ ਕੀਤੇ ਗਏ ਸਨ। ਇਸੇ ਆਦਮੀ ਨੇ ਸ੍ਰੀ ਦਸ਼ਮੇਸ਼ ਜੀ ਨੂੰ ਅਨੰਦਪੁਰ ਸਾਹਿਬ ਦੁੱਖ ਦਿੱਤਾ ਸੀ। ਫਿਰ ਕਸਮਾਂ ਤੋੜ ਕੇ ਇਸ ਨੇ ਉਹਨਾਂ ਉੱਪਰ ਚਮਕੌਰ ਸਾਹਿਬ ਹਮਲਾ ਕੀਤਾ ਸੀ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਾਰਨ ਬਣਿਆ ਸੀ। ਇਸ ਨੇ ਮਗਰੋਂ ਮੁਕਤਸਰ ਵੱਲ ਗੁਰੂ ਜੀ ਦਾ ਪਿੱਛਾ ਵੀ ਕੀਤਾ ਸੀ। ਅੰਤ ਵਿੱਚ ਇਸ ਨੇ ਦੋ ਪਠਾਣ ਨਾਂਦੇੜ ਭੇਜ ਕੇ ਗੁਰੂ ਸਾਹਿਬ ਜੀ ਨੂੰ ਕਤਲ ਕਰਵਾਇਆ ਸੀ। ਚਾਰ ਚੁਫੇਰਿਓਂ ਖਾਲਸਾ ਸਰਹੰਦ ਵੱਲ ਵਧ ਰਿਹਾ ਸੀ। ਮਾਝੇ ਤੇ ਦੁਆਬੇ ਦੇ ਸੂਰਬੀਰ ਸਿਦਕੀ ਸਿੱਖਾਂ ਨੇ ਖੇਤੀਬਾੜੀ, ਮਾਲ ਡੰਗਰ ਅਤੇ ਘਰ ਦਾ ਸਮਾਨ ਵੇਚ ਕੇ ਹਥਿਆਰ ਖਰੀਦੇ ਅਤੇ ਜਥੇ ਬਣਾ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੁਕਮ ਸੀ ਕਿ ਉਹ ਕੀਰਤਪੁਰ ਇਕੱਠੇ ਹੋਣ ਤੇ ਉੱਥੋਂ ਸਰਹੰਦ ਵੱਲ ਆਉਣ। ਜਦ ਬਾਬਾ ਜੀ ਸਢੌਰਾ ਫਤਿਹ ਕਰਕੇ ਅਗਾਂਹ ਵਧੇ ਤਾਂ ਮਾਝੇ ਅਤੇ ਦੁਆਬੇ ਦੇ ਸਿੰਘਾਂ ਦਾ ਜਥਾ ਵੀ ਕੀਰਤਪੁਰੋਂ ਤੁਰ ਪਿਆ। ਸੂਬਾ ਸਰਹੰਦ ਨੇ ਦੋਹਾਂ ਦਲਾਂ ਦਾ ਮਿਲਾਪ ਰੋਕਣ ਲਈ ਮਲੇਰਕੋਟਲੇ ਦੇ ਨਵਾਬ ਨੂੰ ਕਿਹਾ। ਉਹ ਬਹੁਤ ਤਕੜੀ ਫੌਜ ਲੈ ਕੇ ਰੋਪੜ ਵੱਲ ਵਧਿਆ। ਉਸ ਥਾਂ ਦੋ ਦਿਨ ਸਖਤ ਲੜਾਈ ਹੋਈ। ਮੈਦਾਨ ਖਾਲਸੇ ਦੇ ਹੱਥ ਰਿਹਾ। ਬਾਬਾ ਜੀ ਇਸ ਜਿੱਤ ਦੀ ਖਬਰ ਸੁਣ ਕੇ ਬੜੇ ਖੁਸ਼ ਹੋਏ। ਰੋਪੜ ਜਿੱਤ ਕੇ ਮਾਝੇ ਦਾ ਦਲ ਖਰੜ ਵੱਲ ਵਧਿਆ ਅਤੇ ਖਰੜ ਦੇ ਬਾਨੂੜ ਦੇ ਵਿਚਾਲੇ ਬਾਬਾ ਜੀ ਦੇ ਦਲ ਨਾਲ ਜਾ ਮਿਲਿਆ।
ਇਸ ਨਾਲ ਖਾਲਸੇ ਦੀ ਤਾਕਤ ਬਹੁਤ ਵੱਧ ਗਈ। ਉਹ ਮਾਰੋ ਮਾਰ ਕਰਦਾ ਸਰਹੰਦ ਵੱਲ ਵਧਿਆ। ਅੱਗੋਂ ਵਜ਼ੀਰ ਖਾਂ ਵੀ ਆਪਣੀ ਫੌਜ ਤੋਂ ਇਲਾਵਾ ਦੱਖਣ ਵੱਲੋਂ ਹਿਸਾਰ ਤੇ ਆਸ-ਪਾਸ ਦੇ ਸਰਦਾਰਾਂ ਦੀ ਅਤੇ ਉੱਤਰ ਵੱਲੋਂ ਲਾਹੌਰ, ਐਮਨਾਬਾਦ ਆਦਿ ਦੀ ਫੌਜ ਇਕੱਠੀ ਕਰਕੇ ਟਾਕਰੇ ਲਈ ਵਧਿਆ। ਸਰਹੰਦ ਤੇ ਦਸ ਕੁ ਕੋਹ ਦੀ ਵਿੱਥ ਉੱਤੇ ਚਾਪੜ ਚਿੜੀ ਦੇ ਮੈਦਾਨ ਵਿੱਚ ਜੇਠ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਸਤਾਹਠ, ਬਾਰਾਂ ਮਈ ਸਤਾਰਾਂ ਸੌ ਦਸ ਨੂੰ ਬੜੀ ਸਖਤ ਲੜਾਈ ਹੋਈ। ਵਜ਼ੀਰ ਖਾਂ ਨੂੰ ਹਾਰ ਹੋਈ ਅਤੇ ਉਹ ਮਾਰਿਆ ਗਿਆ। ਖਾਲਸਾ ਅਗਾਂਹ ਵਧਿਆ ਅਤੇ ਦਹੁ ਦਿਨਾਂ ਮਗਰੋਂ ਸਰਹੰਦ ਜਾ ਮਾਰੀ। ਸ਼ਹਿਰ ਨੂੰ ਲੁੱਟਿਆ ਗਿਆ ਅਤੇ ਵਜ਼ੀਰ ਖਾਂ ਦੇ ਹਮਾਇਤੀਆਂ ਨੂੰ ਵੱਢਿਆ ਗਿਆ। ਗੁਰੂ ਕੀ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਗਈ। ਪਾਪੀ ਸੁੱਚਾ ਨੰਦ ਨੂੰ ਕਤਲ ਕੀਤਾ ਗਿਆ। ਹੋਰ ਵੀ ਦੁਸ਼ਟਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਪਰ ਕਿਸੇ ਭਲੇ ਮਾਣਸ ਤੇ ਨੇਕ ਬੰਦੇ ਨੂੰ ਤੰਗ ਨਾ ਕੀਤਾ ਗਿਆ। ਅਟਾਰੀਆਂ ਅਤੇ ਸ਼ਾਹੀ ਮਹੱਲ ਢਾਹੇ ਗਏ ਅਤੇ ਉਹਨਾਂ ਕੰਧਾਂ ਨੂੰ ਢਾਹਿਆ ਗਿਆ ਜਿਨ੍ਹਾਂ ਵਿੱਚ ਸਾਹਿਬਜ਼ਾਦੇ ਚਿਣੇ ਗਏ ਸਨ, ਪਰ ਸ਼ੇਖ ਅਹਿਮਦ ਮੁਹੰਮਦ ਅਲਫਸਾਨੀ ਦੇ ਮਜ਼ਾਰ ਤੇ ਹੋਰ ਕਈ ਦਰਗਾਹਾਂ ਨੂੰ ਛੇੜਿਆ ਵੀ ਨਾ ਗਿਆ। ਇਸ ਜਿੱਤ ਨਾਲ ਕਰਨਾਲ ਤੋਂ ਲੈ ਕੇ ਲੁਧਿਆਣੇ ਤੱਕ ਦਾ ਸਰਹੰਦ ਦਾ ਸੂਬਾ ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ। ਇਸ ਨੂੰ ਆਮਦਨ ਛੱਤੀ ਲੱਖ ਰੁਪਈਏ ਸਾਲਾਨਾ ਸੀ। ਬਾਬਾ ਬਾਜ ਸਿੰਘ ਨੂੰ ਸਰਹੰਦ ਦਾ ਸੂਬਾ ਨਿਯੁਕਤ ਕੀਤਾ ਗਿਆ। ਬਾਬਾ ਬੰਦਾ ਸਿੰਘ ਨੇ ਸਢੌਰੇ ਦੇ ਨੇੜੇ ਮੁਖਲਿਸਪੁਰ ਨੂੰ ਆਪਣਾ ਟਿਕਾਣਾ ਬਣਾਇਆ। ਉੱਥੋਂ ਦੇ ਕਿਲ੍ਹੇ ਦੀ ਮੁਰੰਮਤ ਕਰਕੇ ਉਸ ਦਾ ਨਾਂ ਲੋਹਗੜ੍ਹ ਰੱਖਿਆ, ਰਾਜ ਸੰਭਾਲਿਆ ਅਤੇ ਗੁਰੂ ਦੇ ਨਾਂ ਦਾ ਸਿੱਕਾ ਵੀ ਚਲਾਇਆ। ਕੁਝ ਚਿਰ ਮਗਰੋਂ ਜਲੰਧਰ ਦੁਆਬੇ ਦਾ ਇਲਾਕਾ ਸਰ ਕੀਤਾ। ਫਿਰ ਮਾਝੇ ਅਤੇ ਰਿਆੜਕੀ ਉੱਤੇ ਕਬਜ਼ਾ ਕੀਤਾ ਗਿਆ। ਥੋੜ੍ਹੇ ਚਿਰ ਪਿੱਛੋਂ ਲਾਹੌਰ ਤੋਂ ਚੜ੍ਹਦੇ ਪਾਸੇ ਦੇ ਸਾਰੇ ਪੰਜਾਬ ਉੱਤੇ ਖਾਲਸਾ ਰਾਜ ਕਰਨ ਲੱਗ ਪਿਆ। ਇਹਨਾਂ ਜਿੱਤਾਂ ਦਾ ਹਾਲ ਸੁਣ ਕੇ ਬਹਾਦਰ ਸ਼ਾਹ ਦੱਖਣ ਵੱਲੋਂ ਵਾਹੋ ਦਾਹੀ ਵਾਪਸ ਆਇਆ। ਉਸ ਨੇ ਦਿੱਲੀ ਅਤੇ ਅਵਧ ਦੇ ਸੂਬਿਆਂ, ਮੁਰਾਦਾਬਾਦ ਅਤੇ ਇਲਾਹਾਬਾਦ ਦੇ ਫੌਜਦਾਰਾਂ ਅਤੇ ਨਿਜ਼ਾਮਾਂ ਤੇ ਹੋਰ ਨਿੱਕੇ ਵੱਡੇ ਸਭ ਹਾਕਮਾਂ ਨੂੰ ਹੁਕਮ ਕਰ ਦਿੱਤਾ ਕਿ ਪੰਜਾਬ ਵੱਲ ਵਧੋ।
ਆਪ ਵੀ ਸ਼ਾਹੀ ਫੌਜ ਲੈ ਕੇ ਪੁੱਜਾ। ਇਸ ਤਰ੍ਹਾਂ ਅਣਗਿਣਤ ਫੌਜ ਸਿੱਖਾਂ ਵਿਰੁੱਧ ਚੜ੍ਹ ਗਈ। ਸਿੱਖਾਂ ਨੇ ਸਰਹੰਦੋਂ ਹਟ ਕੇ ਲੋਹਗੜ੍ਹ ਮੋਰਚੇ ਕਾਇਮ ਕੀਤੇ। ਸ਼ਾਹੀ ਫੌਜ ਚਾਰ ਦਸੰਬਰ ਸੰਨ ਸਤਾਰਾਂ ਸੌ ਦਸ ਨੂੰ ਲੋਹਗੜ੍ਹ ਦੇ ਨੇੜੇ ਪੁੱਜੀ। ਖਾਲਸੇ ਨੇ ਹੱਲਾ ਕੀਤਾ ਤੇ ਸ਼ਾਹੀ ਫੌਜ ਦੇ ਪੈਰ ਉਖੇੜ ਦਿੱਤੇ, ਪਰ ਸ਼ਾਹੀ ਫੌਜ ਨੂੰ ਹੋਰ ਸਹਾਇਤਾ ਪੁੱਜ ਗਈ। ਸ਼ਾਮ ਵੇਲੇ ਸਿੱਖ ਲੋਹਗੜ੍ਹ ਦੇ ਕਿਲ੍ਹੇ ਵਿੱਚ ਮੁੜ ਪਏ। ਉਸ ਕਿਲ੍ਹੇ ਉਲਾਂਦੇ ਸੱਠ ਹਜ਼ਾਰ ਸਵਾਰਾਂ ਤੇ ਪਿਆਦਿਆਂ ਨਾਲ ਘੇਰਾ ਘੱਤਿਆ ਗਿਆ, ਪਰ ਕਿਲ੍ਹੇ ਉੱਪਰ ਹਮਲਾ ਕਰਨ ਦੀ ਦਲੇਰੀ ਬਾਦਸ਼ਾਹ ਨਾ ਕਰ ਸਕਿਆ। ਕਿਲ੍ਹੇ ਅੰਦਰ ਰਸਦ ਪਾਣੀ ਮੁੱਕ ਗਿਆ। ਦਸ ਦਸੰਬਰ ਦੀ ਰਾਤ ਨੂੰ ਬਾਬਾ ਬੰਦਾ ਸਿੰਘ ਜੀ ਬੈਰੀ ਦਲ ਨੂੰ ਕੁੱਟਦੇ ਵੱਢਦੇ ਕਿਲ੍ਹੇ ਵਿੱਚੋਂ ਨਿਕਲ ਗਏ ਅਤੇ ਫੌਜ ਸਮੇਤ ਨਾਹਣ ਦੀਆਂ ਪਹਾੜੀਆਂ ਵੱਲ ਚਲੇ ਗਏ। ਲੋਹਗੜ੍ਹੋਂ ਨਿਕਲਣ ਤੇ ਥੋੜ੍ਹੇ ਦਿਨਾਂ ਮਗਰੋਂ ਬਾਬਾ ਜੀ ਨੇ ਸਿੱਖਾਂ ਦੇ ਨਾਂ ਹੁਕਮਨਾਮੇ ਜਾਰੀ ਕੀਤੇ ਕਿ ਵਹੀਰਾਂ ਘੱਤ ਕੇ ਆਓ। ਸਭ ਪਾਸਿਆਂ ਤੋਂ ਸਿੱਖ ਕੀਰਤਪੁਰ ਇਕੱਠੇ ਹੋਣ ਲੱਗ ਪਏ। ਬਾਬਾ ਜੀ ਨੇ ਪਹਾੜੀ ਰਾਜਿਆਂ ਵੱਲ ਧਿਆਨ ਕੀਤਾ। ਸਭ ਤੋਂ ਪਹਿਲਾਂ ਬਿਲਾਸਪੁਰ ਕਹਿਲੂਰ ਦੇ ਰਾਜਾ ਭੀਮ ਚੰਦ ਦੀ ਵਾਰੀ ਆਈ। ਉਸ ਨੇ ਟਾਕਰਾ ਕੀਤਾ ਤੇ ਹਾਰ ਖਾਧੀ। ਇਹ ਵੇਖ ਕੇ ਹੋਰ ਪਹਾੜੀ ਰਾਜੇ ਆਪਣੇ ਆਪ ਸ਼ਰਨ ਆ ਡਿੱਗੇ। ਚੰਬੇ ਦੇ ਰਾਜੇ ਨੇ ਆਪਣੇ ਘਰਾਣੇ ਦੀ ਸੁੰਦਰ ਲੜਕੀ ਬਾਬਾ ਬੰਦਾ ਸਿੰਘ ਜੀ ਨੂੰ ਵਿਆਹ ਦਿੱਤੀ। ਇਸ ਦੀ ਕੁੱਖੋਂ ਇੱਕ ਪੁੱਤਰ ਸ੍ਰੀ ਅਜੈ ਸਿੰਘ ਜੰਮਿਆ। ਕੁਝ ਚਿਰ ਬਾਬਾ ਜੀ ਪਹਾੜੀਆਂ ਵਿੱਚ ਹੀ ਟਿਕੇ। ਇੱਥੋਂ ਉਹਨਾਂ ਨੇ ਕਈ ਵਾਰ ਧਾਵੇ ਕੀਤੇ ਅਤੇ ਰਾਏਪੁਰ, ਬਹਿਰਾਮਪੁਰ, ਕਲਾਨੌਰ ਅਤੇ ਬਟਾਲਾ ਸਰ ਕਰ ਲਏ, ਪਰ ਸ਼ਾਹੀ ਫੌਜਾਂ ਮਗਰ ਪੈ ਗਈਆਂ ਅਤੇ ਇਹ ਥਾਂ ਖਾਲੀ ਕਰਨੇ ਪਏ। ਫਿਰ ਪੰਜਾਬ ਵਿੱਚ ਸਿੱਖਾਂ ਅਤੇ ਉਹਨਾਂ ਦੇ ਹਮਦਰਦਾਂ ਦਾ ਕਤਲੇਆਮ ਸ਼ੁਰੂ ਹੋਇਆ। ਹੁਕਮ ਹੋ ਗਿਆ ਕਿ ਜਿੱਥੇ ਵੀ ਕੋਈ ਸਿੱਖ ਮਿਲੇ, ਉਸ ਨੂੰ ਮਾਰ ਦਿਓ। ਹਿੰਦੂਆਂ ਨੂੰ ਹੁਕਮ ਹੋ ਗਿਆ ਕਿ ਸਿੱਖਾਂ ਨਾਲੋਂ ਵੱਖਰੇ ਦਿਸਣ ਅਤੇ ਇਸ ਤਰ੍ਹਾਂ ਸਿੱਖ ਸਮਝ ਕੇ ਮਾਰੇ ਜਾਣ ਤੋਂ ਬਚਣ ਲਈ ਆਪਣੀਆਂ ਦਾੜ੍ਹੀਆਂ ਮੁਨਾ ਦੇਣ। ਪਰ ਕਿਸੇ ਸਿੱਖ ਨੇ ਜਾਨ ਦੀ ਖਾਤਰ ਕੇਸ ਦਾੜ੍ਹੀ ਦੀ ਬੇਅਦਬੀ ਨਾ ਕੀਤੀ। ਉਹ ਧਰਮ ਵਿੱਚ ਪੱਕੇ ਰਹਿ ਕੇ ਸ਼ਹੀਦ ਹੋ ਗਏ। ਅਠਾਰਾਂ ਫਰਵਰੀ ਸੰਨ ਸਤਾਰਾਂ ਸੌ ਬਾਰਾਂ ਨੂੰ ਬਹਾਦਰ ਸ਼ਾਹ ਮਰ ਗਿਆ। ਕੁਝ ਚਿਰ ਤਖ਼ਤ ਬਾਰੇ ਝਗੜਾ ਰਿਹਾ। ਇਸ ਸਮੇਂ ਬਾਬਾ ਬੰਦਾ ਸਿੰਘ ਨੇ ਫਿਰ ਸਢੌਰਾ ਅਤੇ ਲੋਹਗੜ੍ਹ ਜਿੱਤ ਕਰ ਲਏ। ਲੋਹਗੜ੍ਹ ਫਿਰ ਸਿੱਖਾਂ ਦੀ ਰਾਜਧਾਨੀ ਬਣ ਗਿਆ, ਪਰ ਫਰੁੱਖਸੀਅਰ ਦੀਆਂ ਭੇਜੀਆਂ ਸ਼ਾਹੀ ਫੌਜਾਂ ਦੇ ਆਉਣ ਉੱਤੇ ਇਹ ਸਥਾਨ ਅਕਤੂਬਰ ਸੰਨ ਸਤਾਰਾਂ ਸੌ ਤੇਰਾਂ ਵਿੱਚ ਫਿਰ ਖਾਲੀ ਕਰਨੇ ਪਏ। ਬਾਬਾ ਬੰਦਾ ਸਿੰਘ ਜੰਮੂ ਦੀਆਂ ਪਹਾੜੀਆਂ ਵਿੱਚ ਜਾ ਟਿਕੇ। ਉੱਥੇ ਉਹਨਾਂ ਨੇ ਵਜ਼ੀਰਾਬਾਦ ਦੇ ਇੱਕ ਖੱਤਰੀ ਦੀ ਧੀ ਸਾਹਿਬ ਕੌਰ ਨਾਲ ਆਪਣਾ ਦੂਜਾ ਵਿਆਹ ਕਰਵਾਇਆ ਅਤੇ ਆਪਣਾ ਟਿਕਾਣਾ ਕਾਇਮ ਕੀਤਾ, ਜਿਸ ਦਾ ਨਾਂ ਡੇਰਾ ਬਾਬਾ ਬੰਦਾ ਸਿੰਘ ਹੈ। ਇਸ ਲੜਕੀ ਤੋਂ ਉਹਨਾਂ ਦੇ ਘਰ ਇੱਕ ਪੁੱਤਰ ਜੰਮਿਆ, ਜਿਸ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਸ਼ਾਹੀ ਫੌਜਾਂ ਨੇ ਫਿਰ ਸਿੱਖਾਂ ਨੂੰ ਚੁਣ-ਚੁਣ ਕੇ ਮਾਰਨਾ ਸ਼ੁਰੂ ਕੀਤਾ। ਬਾਬਾ ਬੰਦਾ ਸਿੰਘ ਜੀ ਸੰਨ ਸਤਾਰਾਂ ਸੌ ਪੰਦਰਾਂ ਦੇ ਸ਼ੁਰੂ ਵਿੱਚ ਫਿਰ ਮੈਦਾਨੀ ਇਲਾਕੇ ਵਿੱਚ ਆ ਨਿੱਤਰੇ। ਉਹਨਾਂ ਨੇ ਕਲਾਨੌਰ ਅਤੇ ਬਟਾਲਾ ਫਿਰ ਜਿੱਤ ਲਏ। ਇਹ ਸੁਣ ਕੇ ਬਾਦਸ਼ਾਹ ਫਰੁਖਸੀਅਰ ਨੂੰ ਬਹੁਤ ਗੁੱਸਾ ਆਇਆ। ਉਸ ਨੇ ਲਾਹੌਰ ਦੇ ਸੂਬੇ ਨੂੰ ਸਖਤ ਝਾੜ ਪਾਈ। ਨਾਲ ਹੀ ਉਸ ਨੇ ਮੁਗਲ ਅਤੇ ਹਿੰਦੂ ਅਹਿਲਕਾਰਾਂ ਤੇ ਰਾਜਿਆਂ ਅਤੇ ਹਾਕਮਾਂ ਨੂੰ ਲਿਖਿਆ ਕਿ ਲਾਹੌਰੀ ਫੌਜ ਦੀ ਸਹਾਇਤਾ ਕਰੋ। ਬਹੁਤ ਵੱਡੀ ਫੌਜ ਜੁੜ ਕੇ ਬਾਬਾ ਜੀ ਦੇ ਵਿਰੁੱਧ ਚੜ੍ਹੀ। ਸਿੰਘਾਂ ਨੂੰ ਚੰਗੀ ਢੁਕਵੀਂ ਥਾਂ ਚੁਣ ਕੇ ਮੋਰਚੇ ਕਾਇਮ ਕਰਨ ਦਾ ਮੌਕਾ ਨਾ ਮਿਲਿਆ। ਫਿਰ ਵੀ ਉਹਨਾਂ ਨੇ ਸ਼ਾਹੀ ਫੌਜ ਦਾ ਅਜਿਹਾ ਟਾਕਰਾ ਕੀਤਾ ਕਿ ਇੱਕ ਮੁਸਲਮਾਨ ਇਤਿਹਾਸਕਾਰ ਦੇ ਬਿਆਨ ਮੂਜਬ ਸ਼ਾਹੀ ਫੌਜ ਦੇ ਇੱਕ ਵੇਰ ਤਾਂ ਫਿਰ ਪੈਰ ਉਖਾੜ ਰੱਖ ਦਿੱਤੇ। ਪਰ ਖਾਲਸਾ ਦਲ ਗਿਣਤੀ ਵਿੱਚ ਬਹੁਤ ਘੱਟ ਸੀ। ਉਹ ਰੱਖਿਆ ਵਾਲੀ ਥਾਂ ਜਾਂ ਕੇ ਮੋਰਚੇ ਵੀ ਕਾਇਮ ਨਹੀਂ ਕਰ ਸਕਦੇ ਸਨ। ਇਸ ਕਰਕੇ ਅਣਗਿਣਤ ਫੌਜਾਂ ਵਿਰੁੱਧ ਉਹ ਰੜੇ ਮੈਦਾਨ ਬਹੁਤਾ ਚਿਰ ਡਟ ਨਾ ਸਕੇ। ਬਾਬਾ ਬੰਦਾ ਸਿੰਘ ਬਹਾਦਰ ਪਿਛਾਂਹ ਹਟੇ ਅਤੇ ਗੁਰਦਾਸਪੁਰੋਂ ਚੌਂ ਕੁ ਮੀਲਾਂ ਦੀ ਵਿੱਥ ਉੱਤੇ ਪਿੰਡ ਗੁਰਦਾਸ ਨੰਗਲ ਵਿੱਚ ਘੇਰੇ ਗਏ। ਉਹਨਾਂ ਨੇ ਆਪਣੀ ਫੌਜ ਇੱਕ ਹਵੇਲੀ ਵਿੱਚ ਉਤਾਰੀ ਅਤੇ ਉੱਥੇ ਮੋਰਚੇ ਕਾਇਮ ਕੀਤੇ। ਇਸ ਦੇ ਉਦਾਲੇ ਇੱਕ ਖਾਈ ਪੁੱਟ ਕੇ ਲਾਗਲੀ ਨਹਿਰੋਂ ਉਹ ਭਰ ਲਈ। ਸ਼ਾਹੀ ਫੌਜਾਂ ਨੇ ਘੇਰਾ ਘੱਤ ਲਿਆ, ਪਰ ਉਸ ਨੇ ਖਾਲਸਾ ਦਲ ਉੱਤੇ ਹੱਲਾ ਕਰਨ ਦੀ ਦਲੇਰੀ ਨਾ ਕੀਤੀ। ਹਾਂ, ਘੇਰਾ ਹੋਰ ਕਰੜਾ ਤੇ ਭੀੜਾ ਕਰਦੀ ਗਈ। ਗੜ੍ਹੀ ਵਿੱਚ ਰਸਦਾਂ ਮੁੱਕ ਗਈਆਂ, ਬਾਲਣ ਵੀ ਨਾ ਰਹਿ ਗਿਆ। ਸਿੰਘਾਂ ਨੇ ਘੋੜੇ ਆਦਿ ਮਾਰ ਕੇ ਕੱਚਾ ਮਾਸ ਖਾ ਕੇ ਵੈਰੀ ਦਾ ਟਾਕਰਾ ਕੀਤਾ। ਰੁੱਖਾਂ ਦੇ ਪੱਤੇ, ਛਿੱਲਾਂ ਅਤੇ ਕਰੂੰਬਲੀਆਂ ਸੁਕਾ ਕੇ ਉਹਨਾਂ ਨੂੰ ਆਟੇ ਦੀ ਥਾਂ ਵਰਤਿਆ।
ਫਿਰ ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਪੀਹ ਕੇ ਵੀ ਇਸੇ ਤਰ੍ਹਾਂ ਵਰਤੀਆਂ। ਕਈਆਂ ਨੇ ਆਪਣੇ ਪੱਟਾਂ ਨਾਲੋਂ ਮਾਸ ਕੱਟ ਕੇ ਵੀ ਖਾਧਾ। ਭੁੱਖ ਅਤੇ ਮਰੋੜਾਂ ਆਦਿ ਰੋਗਾਂ ਨਾਲ ਕਈ ਮੌਤਾਂ ਹੋਈਆਂ। ਜੋ ਬਚੇ ਰਹੇ ਉਹ ਅੱਤ ਦਰਜੇ ਦੇ ਨਿਰਬਲ ਹੋ ਗਏ। ਅਜਿਹੀ ਹਾਲਤ ਵਿੱਚ ਅਣਗਿਣਤ ਸ਼ਾਹੀ ਫੌਜਾਂ ਦਾ ਟਾਕਰਾ ਕਿੰਨਾ ਚਿਰ ਹੋ ਸਕਦਾ ਸੀ? ਸੱਤ ਦਸੰਬਰ ਸੰਨ ਸਤਾਰਾਂ ਸੌ ਪੰਦਰਾਂ ਨੂੰ ਸ਼ਾਹੀ ਫੌਜ ਦਰਵਾਜ਼ਾ ਭੰਨ ਕੇ ਗੜ੍ਹੀ ਦੇ ਅੰਦਰ ਆ ਵੜੀ। ਬਾਬਾ ਬੰਦਾ ਸਿੰਘ ਜੀ ਨੂੰ ਦੋ ਤਿੰਨ ਸੌ ਸਾਥੀਆਂ ਸਮੇਤ ਫੜ ਕੇ ਉਹਨਾਂ ਦੀਆਂ ਮੁਸ਼ਕਾਂ ਕੱਸੀਆਂ ਗਈਆਂ ਅਤੇ ਲਾਹੌਰ ਵੱਲ ਤੋਰੇ ਗਏ। ਬਾਬਾ ਜੀ ਦੀ ਸੁਪਤਨੀ ਅਤੇ ਉਹਨਾਂ ਦੇ ਤਿੰਨ ਵਰ੍ਹਿਆਂ ਦੇ ਪੁੱਤਰ ਸ੍ਰੀ ਅਜੈ ਸਿੰਘ ਨੂੰ ਵੀ ਫੜ ਲਿਆ ਗਿਆ। ਸ਼ਹੀਦ ਹੋਏ ਸਿੱਖਾਂ ਦੇ ਸੀਸ ਵੱਢ ਕੇ ਬਰਛਿਆਂ ਉੱਪਰ ਟੰਗੇ ਗਏ। ਇਹ ਵੀ ਲਾਹੌਰ ਪਹੁੰਚਾਏ ਗਏ। ਲਾਹੌਰੋਂ ਉਹਨਾਂ ਨੂੰ ਦਿੱਲੀ ਵੱਲ ਲੈ ਤੁਰੇ। ਰਾਹ ਵਿੱਚੋਂ ਹੋਰ ਸਿੱਖ ਫੜ ਕੇ ਬਾਬਾ ਜੀ ਦੇ ਨਾਲ ਸਾਢੇ ਸੱਤ ਸੌ ਸਿੱਖ ਦਿੱਲੀ ਪਹੁੰਚਾਏ ਗਏ। ਉਹ ਉੱਥੇ ਉਨੱਤੀ ਫਰਵਰੀ ਨੂੰ ਸਤਾਰਾਂ ਸੌ ਸੋਲਾਂ ਨੂੰ ਪੁੱਜੇ। ਦਿੱਲੀ ਵਿੱਚ ਉਹਨਾਂ ਦਾ ਜਲੂਸ ਕੱਢਿਆ ਗਿਆ। ਜਲੂਸ ਦੇ ਅੱਗੇ ਬਾਂਸਾਂ ਉੱਪਰ ਟੰਗੇ ਹੋਏ ਦੋ ਹਜ਼ਾਰ ਸਿੰਘਾਂ ਦੇ ਸੀਸ ਸਨ। ਉਹਨਾਂ ਤੋਂ ਮਗਰੋਂ ਬਾਬਾ ਜੀ ਲੋਹੇ ਦੇ ਪਿੰਜਰੇ ਵਿੱਚ ਪਾਏ ਹੋਏ ਅਤੇ ਹਾਥੀ ਉੱਪਰ ਬਿਠਾਏ ਹੋਏ ਸਨ। ਇਹਨਾਂ ਦੇ ਮਗਰ ਦੋ ਦੋ ਕਰਕੇ ਜੂੜੇ ਨਿਰੜੇ ਹੋਏ ਅਤੇ ਅਲਾਣੇ ਊਠਾਂ ਉੱਪਰ ਸੁੱਟੇ ਹੋਏ ਸਿੱਖ ਕੈਦੀ ਸਨ। ਬਾਜ਼ਾਰਾਂ ਦੇ ਦੋਹੀਂ ਪਾਸੀਂ ਫੌਜਾਂ ਅਤੇ ਸ਼ਹਿਰੀਏ ਸਨ। ਸਭ ਸਿੱਖ ਖੁਸ਼ ਸਨ। ਇਸ ਗੱਲ ਦੀ ਗਵਾਹੀ ਅੱਖੀਂ ਵੇਖ ਰਹੇ ਮੁਸਲਮਾਨ ਅਤੇ ਹੋਰ ਲਿਖਾਰੀਆਂ ਨੇ ਭਰੀ ਹੈ। ਪੰਜ ਮਾਰਚ ਸੰਨ ਸਤਾਰਾਂ ਸੌ ਸੋਲਾਂ ਨੂੰ ਇਹਨਾਂ ਦਾ ਕਤਲ ਸ਼ੁਰੂ ਹੋਇਆ। ਹਰ ਰੋਜ਼ ਸੌ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਸੀ। ਸਾਰੇ ਹੱਸ-ਹੱਸ ਕੇ ਮਰਦੇ ਸਨ। ਉਹਨਾਂ ਨੂੰ ਇਸਲਾਮ ਕਬੂਲ ਕਰਕੇ ਜਾਨਾਂ ਬਚਾਉਣ ਲਈ ਕਿਹਾ ਜਾਂਦਾ, ਪਰ ਇੱਕ ਸਿੰਘ ਨੇ ਵੀ ਗੁਰੂ ਧਰਮ ਨਾ ਛੱਡਿਆ। ਉਹਨਾਂ ਵਿੱਚ ਇੱਕ ਗੱਭਰੂ ਮੁੰਡਾ ਸੀ, ਜਿਸ ਦਾ ਸੱਜਰਾ ਵਿਆਹ ਹੋਇਆ ਸੀ। ਉਸ ਦੀ ਵਿਧਵਾ ਮਾਂ ਨੇ ਬਾਦਸ਼ਾਹ ਅੱਗੇ ਜਾ ਫਰਿਆਦ ਕੀਤੀ ਕਿ ਮੇਰਾ ਪੁੱਤਰ ਤਾਂ ਬਾਬਾ ਬੰਦਾ ਸਿੰਘ ਦੀ ਕੈਦ ਵਿੱਚ ਸੀ, ਉਹ ਸਿੱਖ ਨਹੀਂ ਹੈ। ਬਾਦਸ਼ਾਹ ਨੇ ਉਸ ਗੱਭਰੂ ਨੂੰ ਛੱਡ ਦੇਣ ਦਾ ਹੁਕਮ ਕੀਤਾ। ਪਰ ਗੱਭਰੂ ਨੇ ਕਿਹਾ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਤਾਂ ਦਿਲ ਤੇ ਜਾਨ ਤੋਂ ਗੁਰੂ ਜੀ ਦਾ ਸਿੱਖ ਹਾਂ, ਉਹ ਵੀ ਸ਼ਹੀਦ ਕੀਤਾ ਗਿਆ। ਗੱਲ ਕੀ, ਸਾਰੇ ਸਿੱਖ ਇਸ ਤਰ੍ਹਾਂ ਹੱਸਦੇ ਹੱਸਦੇ ਪੂਰਨ ਸਿੱਖੀ ਸਿਦਕ ਵਿੱਚ ਪੱਕੇ ਰਹਿ ਕੇ ਸ਼ਹੀਦ ਹੋਏ। ਬਾਬਾ ਜੀ ਤੇ ਉਹਨਾਂ ਦੇ ਕੁਝ ਸਾਥੀਆਂ ਨੂੰ ਹੋਰ ਤੰਗ ਕਰਨ ਵਾਸਤੇ ਤਿੰਨ ਕੁ ਮਹੀਨੇ ਹੋਰ ਜਿਉਂਦਿਆਂ ਰੱਖਿਆ ਗਿਆ। ਅੰਤ ਨੂੰ ਨੌਂ ਜੂਨ ਸੰਮਤ ਸਤਾਰਾਂ ਸੌ ਸਤਾਰਾਂ ਨੂੰ ਬਾਬਾ ਜੀ ਦੀ ਵਾਰੀ ਆਈ। ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ। ਉਹਨਾਂ ਨੇ ਨਾ ਕਰਨ ਤੇ ਉਹਨਾਂ ਦੇ ਪੁੱਤਰ ਸ਼੍ਰੀ ਅਜੈ ਸਿੰਘ ਨੂੰ ਉਹਨਾਂ ਦੇ ਕੁੱਛੜ ਬਿਠਾਇਆ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਵੱਢ ਦਿਓ। ਉਹਨਾਂ ਨੇ ਇਨਕਾਰ ਕਰਨ ਤੇ ਜਲਾਦ ਨੇ ਬੱਚੇ ਨੂੰ ਵੱਢ ਕੇ ਉਸ ਦਾ ਤੜਫਦਾ ਦਿਲ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨ ਦਿੱਤਾ। ਫਿਰ ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ ਅਤੇ ਫਿਰ ਹੱਥ ਪੈਰ ਵੱਢੇ ਗਏ। ਉਸ ਤੋਂ ਮਗਰੋਂ ਤੱਤੇ ਲਾਲ ਜੰਬੂਰਾਂ ਨਾਲ ਆਪ ਦਾ ਮਾਸ ਨੋਚਿਆ ਗਿਆ, ਮਗਰੋਂ ਅੰਗ ਅੰਗ ਕੱਟੇ ਗਏ। ਇਸ ਤਰ੍ਹਾਂ ਸੂਰਬੀਰ ਤਿਆਗੀ ਧਰਮਵੀਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਦਕੀ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹੀਦੀ ਪ੍ਰਾਪਤ ਕੀਤੀ। ਇਸ ਤਰ੍ਹਾਂ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਦਸਾਂ ਗੁਰੂ ਸਾਹਿਬਾਨਾਂ ਅਤੇ ਹਜ਼ਾਰਾਂ ਕਰੋੜਾਂ ਲੱਖਾਂ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ, ਜੋ ਕਿ ਆਪ ਜਾਣਦੇ ਹੀ ਹੋ ਕਿ ਇਸ ਹਿੰਦੂ ਧਰਮ ਨੇ ਮੌਕਾ ਆਉਣ ਤੇ ਕਿਸ ਤਰ੍ਹਾਂ ਸਿੱਖਾਂ ਨੂੰ ਕਤਲੇਆਮ ਕੀਤਾ ਚੁਰਾਸੀ ਜਾਂ ਹੋਰਨਾਂ ਅਗਲੇ ਪਿਛਲੇ ਸਮਿਆਂ ਵਿੱਚ ਪੰਜਾਬ ਵਿੱਚ, ਹੋਰਨਾਂ ਸਟੇਟਾਂ ਵਿੱਚ। ਸੋ ਬੇਨਤੀ ਹੈ ਕਿ ਕੁਝ ਸੋਚਿਆ ਕਰੋ, ਸਿੱਖ ਇਤਿਹਾਸ ਨੂੰ ਪੜ੍ਹਿਆ ਕਰੋ, ਨਿਗਾਹ ਮਾਰਿਆ ਕਰੋ, ਜਿਨ੍ਹਾਂ ਦੀ ਖਾਤਰ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ ਸਿੱਖ ਮਾਰੇ ਗਏ ਕਿਹਨਾਂ ਕਰਕੇ? ਸੋ ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸ। ਸੋ ਸੰਗਤ ਜੀ, ਇਸੇ ਹੀ ਤਰ੍ਹਾਂ ਇਤਿਹਾਸ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।